ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ ਤੁਸੀਂ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਮੈਂ ਨਹੀਂ ਸੀ ਠੀਕ, ਅੱਜ ਹੈਗਾ ਜੀ ਸੈਚਰਡੇ ਦਾ ਦਿਨ ਤੇ ਇੱਥੇ ਸ਼ਾਮ ਦਾ ਟਾਈਮ ਸੀ 5 ਕੁ ਵਜੇ ਦਾ। ਤੇ ਅੱਜ ਸਾਰੀ ਦੁਪਹਿਰ ਆਪਾਂ ਕੋਈ ਵੀਡੀਓ ਸ਼ੂਟ ਨਹੀਂ ਕੀਤੀ, ਸਵੇਰ ਦੀ ਵੀ ਕੋਈ ਨਹੀਂ ਕੀਤੀ ਤੇ ਦੁਪਹਿਰੇ ਵੀ ਨਹੀਂ ਕੋਈ ਸ਼ੂਟ ਕੀਤੀ। ਤੇ ਸਵੇਰੇ ਸਿਰਫ ਫੁਲਕੇ ਇਕੱਲੇ ਬਣਾਏ ਸੀ ਤੇ ਉਸ ਤੋਂ ਬਾਅਦ ਜਾਂ ਮਤਲਬ ਕਿ ਕਿਚਨ ਦੀ ਕਲੀਨਿੰਗ ਕੀਤੀ ਸੀ, ਬਸ ਅੰਦਰ ਝਾੜੂ ਲਗਾਇਆ, ਇਹੀ ਤਿੰਨੋਂ ਕੰਮ ਹੋਏ। ਕਿਉਂਕਿ ਇੰਨਾ ਜ਼ਿਆਦਾ ਫੀਵਰ ਸੀ ਨਾ, ਤੜਕੇ ਉੱਠਦੇ ਹੀ ਪਹਿਲਾਂ ਮਤਲਬ ਚੱਕਰ ਆਉਣ ਲੱਗ ਪਏ ਸਿਰ ਨੂੰ, ਇੰਨਾ ਜ਼ਿਆਦਾ ਬੀਪੀ ਲੋ ਹੋ ਗਿਆ, 60 ਤੋਂ ਵੀ ਨੀਚੇ ਹੋ ਗਿਆ ਸੀ। ਤੇ ਫਿਰ ਡਾਕਟਰ ਕੋਲ ਗਏ, ਚਾਹ ਪੀਤੀ ਤੋਂ ਬਿਨਾਂ ਡਾਕਟਰ ਕੋਲ ਗਏ ਤੇ ਫਿਰ 450 ਦਾ ਇੰਜੈਕਸ਼ਨ ਲਵਾਇਆ, ਤਾਕਤ ਵਾਲਾ। ਲੱਤਾਂ ਬਾਹਾਂ ਬਹੁਤ ਜ਼ਿਆਦੀਆਂ ਦਰਦ ਕਰਦੀਆਂ ਸੀ, ਉਹ ਲਗਵਾਇਆ। ਤੇ ਉਸ ਤੋਂ ਬਾਅਦ ਘਰ ਆਣ ਕੇ ਫੁਲਕੇ ਬਣਾਏ, ਫਿਰ 2 ਘੰਟੇ ਸੁੱਤੀ ਰਹੀ। 2 ਘੰਟਿਆਂ ਬਾਅਦ ਉੱਠ ਕੇ ਫਿਰ ਕਿਚਨ ਦੀ ਕਲੀਨਿੰਗ ਕੀਤੀ ਤੇ ਝਾੜੂ ਲਗਾਇਆ, ਬਸ ਹੋਰ ਆਪਾਂ ਕੋਈ ਕੰਮ ਨਹੀਂ ਕੀਤਾ। ਸ਼ਾਮ ਨੂੰ ਨਾ ਮੈਨੂੰ ਦੁਪਹਿਰੇ ਜੇ ਫਿਰ ਬੁਖਾਰ ਚੜ੍ਹ ਗਿਆ, ਫਿਰ ਦੁਪਹਿਰੇ ਮੈਂ ਦਵਾਈ ਲੈ ਕੇ ਆਈ। ਬਹੁਤ ਮੰਦੇ ਹਾਲ ਹੋਏ ਅੱਜ ਤਾਂ ਬਹੁਤ ਜ਼ਿਆਦਾ ਸੀ। ਤੇ ਕੱਪੜੇ ਪਏ ਸੀ ਦੋਵਾਂ ਦਿਨਾਂ ਦੇ, ਤੇ ਹੁਣ ਇਹਨਾਂ ਨੇ ਬੱਚਿਆਂ ਨੇ ਵੀ ਨਹਾ ਕੇ ਪਾਉਣੇ ਸੀ, ਸਰਦਾਰ ਜੀ ਉਹਨਾਂ ਨੇ ਵੀ, ਤੇ ਮੈਂ ਵੀ ਨਹਾ ਕੇ ਪਾਉਣੇ ਸੀ, ਕਿਉਂਕਿ ਮੇਰੇ ਤੋਂ ਤਾਂ ਕੱਲ੍ਹ ਵੀ ਨਹੀਂ ਨਹਾਤਾ ਗਿਆ ਤੇ ਅੱਜ ਫੇਰ ਨਹੀਂ ਸਾਰੀ ਦਿਹਾੜੀ ਮੰਜੇ ਤੋਂ ਉੱਠਿਆ ਗਿਆ, ਬਹੁਤ ਮੰਦੇ ਹਾਲ ਹੋ ਗਏ। ਤੇ ਫਿਰ ਮੈਂ ਇਹਨਾਂ ਨੂੰ ਕਹਿਣ ਡਈ ਸੀ ਕਿ ਤੁਸੀਂ ਮਸ਼ੀਨ ਦੇ ਵਿੱਚ ਪਾਣੀ ਪਾ ਦਿਓ, ਫਿਰ ਮੈਂ ਕੱਪੜੇ ਆਪ ਹੀ ਧੋ ਲਾਂਗੀ, ਕਿਉਂਕਿ ਮੇਰੀ ਵਾਹ ਨਹੀਂ ਹੈਗੀ ਹਾਲੇ ਵੀ ਕੋਈ ਸਰੀਰ ਦੀ ਨਹੀਂ। ਤੇ ਫਿਰ ਇਹ ਕਹਿੰਦੇ, ਚੱਲ ਮੈਂ ਤੇਰੀ ਹੈਲਪ ਕਰਾ ਦਿੰਦੀ ਹਾਂ। ਦੇਖੋ ਜੀ, ਆਪਣੇ ਦੁੱਖ ਸੁੱਖ ਦੇ ਵਿੱਚ ਆਪਣਾ ਸਭ ਤੋਂ ਚੰਗਾ ਸਾਥੀ ਹਮਸਫਰ ਹੀ ਹੁੰਦਾ ਵਾ, ਜਿਹੜਾ ਆਪਣੇ ਦੁੱਖ ਸੁੱਖ ਦੇ ਵਿੱਚ ਕੰਮ ਆਉਂਦਾ ਵਾ। ਹੋਰ ਤਾਂ ਕੋਈ ਨਹੀਂ ਨੇੜੇ ਲੱਗਦਾ, ਭਾਵੇਂ ਕੋਈ ਉਹ ਖੂਨ ਦਾ ਰਿਸ਼ਤਾ ਵਾ, ਭਾਵੇਂ ਉਹ ਜਿੱਦਾਂ ਮਰਜ਼ੀ ਆ, ਬਟ ਜੋ ਕੰਮ ਆਪਣੇ ਹਮਸਫਰ ਨੇ ਆਉਣਾ, ਉਹ ਹੋਰ ਕਿਸੇ ਨੇ ਨਹੀਂ ਆਉਣਾ, ਕਿਉਂਕਿ ਆਪਣਾ ਹਮਸਫਰ ਹੀ ਆਪਣਾ ਦੁੱਖ ਸੁੱਖ ਸਮਝਦਾ, ਹੋਰ ਕੋਈ ਨਹੀਂ ਸਮਝਦਾ। ਤੇ ਬਹੁਤ ਚੰਗੇ ਆ, ਮੇਰੀ ਬਹੁਤ ਹੈਲਪ ਵੀ ਕਰਾ ਦਿੰਦੇ ਆ ਤੇ ਬਹੁਤ ਵਧੀਆ ਵੀ ਫੀਲ ਹੁੰਦਾ ਕਿ ਚਲੋ ਬਹੁਤ ਵਧੀਆ ਗੱਲ ਹੈ ਕਿ ਹੈਲਪ ਕਰਾਉਂਦੇ ਆ ਮੇਰੀ। ਤੇ ਇੱਥੇ ਸ਼ਾਮ ਦਾ ਟਾਈਮ ਹੋ ਗਿਆ ਸੀ ਜੀ 5:30 ਵਜੇ ਦਾ, ਤੇ ਫਿਰ ਨਾ ਉਹਨਾਂ ਨੇ ਪਾਣੀ ਪਾ ਦਿੱਤਾ ਸੀ। ਫਿਰ ਕੱਪੜੇ ਮੈਂ ਆਪ ਹੀ ਕੁਝ ਝੱਲ ਲਏ, ਮਤਲਬ ਹੰਗਾਲ ਕੇ ਸੁਕਾ ਲਏ। ਤੇ ਹਾਲੇ ਨਾ ਦਿਨ ਹੈਗਾ ਸੀ ਕਾਫੀ ਜ਼ਿਆਦਾ ਹੀ। ਤੇ ਇੱਥੇ ਸਿਕੰਦਰ ਹੋਣਾਂ ਦਾ ਅੱਜ ਆਇਆ ਹੋਇਆ ਸੀ ਮਾਮਾ, ਤੇ ਮਾਮਾ ਭਣੇਵੇਂ ਲੱਗੇ ਹੋਏ ਸੀ ਆਪਣੇ ਖੇਡ ਮਸਤੀ ਦੇ ਵਿੱਚ। ਇਹ ਤਿੰਨੋਂ ਜਾਣੇ ਇੱਥੇ ਖੇਡਣ ਡਏ ਸੀ। ਮੈਂ ਨਾ ਸੱਚੀ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ ਅੱਜ ਤਾਂ, ਮਤਲਬ ਇੰਨਾ ਭੈੜਾ ਦਿਨ ਲੰਘਿਆ ਨਾ ਮੇਰਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਇੰਨਾ ਗੰਦਾ ਦਿਨ ਸੀ ਨਾ ਅੱਜ ਮੇਰੇ ਲਈ ਤਾਂ ਸੱਚੀ, ਇੰਨਾ ਗੰਦਾ ਕਦੀ ਨਹੀਂ ਹੋਇਆ, ਕਿਉਂਕਿ ਉੱਤੋਂ ਬੁਖਾਰ, ਬੀਪੀ ਲੋ, ਨਾ ਕੋਈ ਵੀਡੀਓ ਸ਼ੂਟ ਹੋਈ ਨਾ ਕੁਝ। ਤੇ ਇੱਥੇ ਥੋੜ੍ਹਾ ਜਿਹਾ ਫਰਕ ਪਿਆ ਸੀ ਸਰੀਰ ਨੂੰ, ਰਾਤ ਨੂੰ ਫਿਰ ਨਹੀਂ ਕੋਈ ਵੀਡੀਓ ਸ਼ੂਟ ਹੋਈ। ਰਾਤ ਨੂੰ ਸਬਜ਼ੀ ਵੀ ਨਹੀਂ ਅੱਜ ਕੋਈ ਬਣਾਈ, ਕੱਲ੍ਹ ਦੀ ਮੂੰਗੀ ਮਸਰਾਂ ਦੀ ਦਾਲ ਸੀ ਤੇ ਜਾਂ ਸੇਵੀਆਂ ਬਣਾਈਆਂ ਸੀ ਨਾਲ, ਉਹ ਵੀ ਮਤਲਬ ਕੋਈ ਵੀਡੀਓ ਸ਼ੂਟ ਨਹੀਂ ਕੀਤੀ ਗਈ ਮੇਰੇ ਤੋਂ, ਕਿਉਂਕਿ ਇੰਨੇ ਮੰਦੇ ਹਾਲ ਹੋਈ ਜਾਂਦੇ ਸੀ ਨਾ, ਮਤਲਬ ਥੋੜ੍ਹਾ ਜਿਹਾ ਕੰਮ ਕਰ ਲੈਂਦੀ ਹਾਂ, ਫਿਰ ਮੋਢੇ ਦਰਦ, ਲੱਤਾਂ ਦਰਦ, ਬਾਹਾਂ ਦਰਦ, ਪਰ ਕੱਪੜੇ ਧੋਣੇ ਵੀ ਜ਼ਰੂਰੀ ਸੀ। ਤੇ ਸਰਦਾਰ ਜੀ ਉਹਨਾਂ ਨੇ ਕਿਤੇ ਜਾਣਾ ਸੀ, ਫਿਰ ਉਹ ਮਸ਼ੀਨ ਦੇ ਵਿੱਚ ਪਾਣੀ ਪਾ ਕੇ ਮੇਰੀ ਥੋੜ੍ਹੀ ਜਿਹੀ ਹੈਲਪ ਕਰਾ ਕੇ ਤੇ ਮਤਲਬ ਉਹ ਚਲੇ ਗਏ ਸੀ। ਪਰ ਨਾ ਸੱਚੀ ਬਹੁਤ ਚੰਗੇ ਆ, ਮਤਲਬ ਦੁੱਖ ਸੁੱਖ ਸਮਝਦੇ ਆ। ਦੁੱਖ ਸੁੱਖ ਸੱਚੀ ਹਮਸਫਰ ਹੀ ਸਮਝਦਾ, ਹੋਰ ਕੋਈ ਨਹੀਂ ਸਮਝਦਾ। ਤੇ ਆਪਣੇ ਹਮਸਫਰ ਦੀ ਨਾ ਕਦਰ ਕਰਿਆ ਕਰੋ ਸਾਰੇ ਜਾਣੇ, ਕੋਈ ਬੇਕਦਰੀ ਨਾ ਕਰਿਆ ਕਰੋ, ਕਿਉਂਕਿ ਦੇਖੋ ਆਪਣਾ ਖੂਨ ਵੀ ਨਹੀਂ ਅੱਜ ਕੱਲ੍ਹ ਬਣਦਾ ਜਿਹੜਾ ਕਿ ਆਪਣਾ ਹਮਸਫਰ ਬਣ ਜਾਂਦਾ ਵਾ। ਤੇ ਸੋ ਇੱਥੇ ਲੱਗ ਪਈ ਸੀ ਮੈਂ ਆਪਣੇ ਕੱਪੜੇ ਸੁੱਕਣੇ ਪਾਉਣ। ਮੈਨੂੰ ਇਹ ਸੀ ਕਿ ਚੱਲ ਹਵਾ ਪੈ ਜੇ ਬਾਹਰ ਦੀ, ਫਿਰ ਰਾਤ ਨੂੰ ਸੌਣ ਲੱਗਿਆ 9-10 ਵਜੇ ਮੈਂ ਲਾ ਲਏ ਸੀ, ਮਤਲਬ ਬਹੁਤ ਚੰਗੀ ਤਰ੍ਹਾਂ ਸੁੱਕ ਗਏ, ਮਸ਼ੀਨ ਦੇ ਵਿੱਚ ਸੁਕਾਏ ਸੀ ਨਾ, ਇਸ ਕਰਕੇ ਮਾੜੀ ਮਾੜੀ ਹਵਾ ਪੈਣੀ ਸੀ ਕੱਪੜਿਆਂ ਨੂੰ, ਪਰ ਇਹ ਕੱਪੜਿਆਂ ਦਾ ਵੀ ਕੰਮ ਨਿਬੜ ਗਿਆ। ਅੱਜ ਦੇ ਦਿਨ ਦੇ ਵਿੱਚ ਸਿਰਫ ਥੋੜ੍ਹੀ ਜਿਹੀ ਵੀਡੀਓ ਸ਼ੂਟ ਹੋਈ ਆ, ਬਾਕੀ ਤਾਂ ਆਪਾਂ ਅਗਲੇ ਦਿਨ ਦੀ ਵੀਡੀਓ ਸ਼ੂਟ ਕੀਤੀ ਹੋਈ ਆ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਤੇ ਜਿਹੜੇ ਮੇਰੇ ਚੈਨਲ ਤੇ ਨਿਊ ਆਏ ਨੇ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਪਲੀਜ਼ ਸਾਰੇ ਜਣੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਕਿ ਕੌਣ ਕੌਣ ਮੇਰੀ ਵੀਡੀਓ ਤੇ ਆਉਂਦਾ ਵਾ। ਤੇ ਸੋ ਰਿਕੁਐਸਟ ਹੈ ਕਿ ਵੀਡੀਓ ਨੂੰ ਪਲੀਜ਼ ਫੁੱਲ ਵਾਚ ਕਰਿਆ ਕਰੋ। ਤੇ ਤੁਹਾਨੂੰ ਮੇਰੀ ਆਵਾਜ਼ ਨਾ ਥੋੜ੍ਹੀ ਜਿਹੀ ਹੋਰ ਤਰ੍ਹਾਂ ਦੀ ਲੱਗਣ ਡਈ ਹੋਣੀ, ਕਿਉਂਕਿ ਮੇਰਾ ਨਾ ਬੁਖਾਰ ਦੇ ਨਾਲ ਗਲਾ ਬਹੁਤ ਜ਼ਿਆਦਾ ਦਰਦ ਵੀ ਹੁੰਦਾ ਸੀ ਤੇ ਬੈਠ ਗਿਆ ਗਲਾ। ਵੈਸੇ ਹੁਣ ਤਾਂ ਮੈਂ ਠੀਕ ਆ, ਬਟ ਸ਼ਨੀਵਾਰ ਤਾਂ ਬਾਹਲੇ ਮੰਦੇ ਹਾਲ ਸੀ। ਤੇ ਸੋ ਇੱਥੇ ਆਪਣੇ ਬਸ ਸਾਰੇ ਕੱਪੜੇ ਸੁੱਕਣੇ ਪੈ ਗਏ ਸੀ ਤੇ ਇੱਧਰ ਉਹ ਤਿੰਨੋਂ ਜਾਣੇ ਖੇਡਣ ਡਏ ਸੀ, ਟਰੈਕਟਰ ਤੇ ਬੈਠਾ ਹੀ ਇਹਨਾਂ ਦਾ ਮਾਮਾ। ਇਹ ਤਿੰਨੋਂ ਜਾਣੇ ਮਸਤੀ ਕਰਨ ਲੱਗੇ ਹੋਏ ਸੀ। ਇਹ ਵੀ ਸੈਚਰਡੇ ਦਾ ਕਰਕੇ ਅੱਜ ਹੀ ਆਇਆ ਸੀ ਦੁਪਹਿਰੇ ਕੁ 12 ਵਜੇ। ਫਿਰ ਮੈਂ ਉੱਠ ਕੇ ਤਾਂ ਇਹਨੂੰ ਚਾਹ ਪਾਣੀ ਬਣਾ ਕੇ ਪਿਆਇਆ, ਰੋਟੀ ਖਵਾਈ। ਤੇ ਵੈਸੇ ਤਾਂ ਮੈਂ ਠੀਕ ਨਹੀਂ ਸੀ, ਕਿਉਂਕਿ ਇੰਨਾ ਗੰਦਾ ਬੁਖਾਰ ਚੜ੍ਹਿਆ ਸੀ ਨਾ ਅੱਜ, ਮੈਨੂੰ ਸੱਚੀ ਬਾਹਲੀ ਖਿਝ ਚੜ੍ਹਨ ਡਈ ਸੀ ਆਪਣੇ ਤੇ। ਨਾ ਤਾਂ ਕੋਈ ਕੰਮ ਹੋਇਆ, ਨਾ ਹੀ ਬੱਚੇ ਨਵ੍ਹਾਏ ਗਏ। ਬੱਚੇ ਵੀ ਮੈਂ ਹੁਣ ਹਲੇ ਨਵ੍ਹਾਉਣੇ ਸੀ ਕੱਪੜੇ ਸੁੱਕਣੇ ਪਾ ਕੇ, ਪਤਾ ਨਹੀਂ ਸ਼ਾਇਦ ਨਵ੍ਹਾ ਦਿੱਤੇ ਸੀ। ਹਾਂਜੀ, ਨਵ੍ਹਾ ਦਿੱਤੇ ਸੀ। ਕੱਪੜੇ ਧੋਣੇ ਪਾ ਕੇ ਮਸ਼ੀਨ ਦੇ ਵਿੱਚ ਨਾ, ਤੇ ਫਿਰ ਇਹਨਾਂ ਨੂੰ ਨਵ੍ਹਾ ਦਿੱਤਾ ਸੀ। ਤੇ ਆਪ ਮੈਂ ਨਹਾਉਣਾ ਵਾ, ਕਿਉਂਕਿ ਮੇਰੇ ਤੋਂ ਕੱਲ੍ਹ ਵੀ ਨਹੀਂ ਨਹਾਤਾ ਗਿਆ ਤੇ ਅੱਜ ਤਾਂ ਮੈਂ ਨਹਾਉਣਾ ਵਾ। ਕੱਪੜੇ ਸੁੱਕਣੇ ਪਾ ਕੇ ਫਿਰ ਨਹਾ ਕੇ ਤੇ ਰੋਟੀ ਪਾਣੀ ਬਣਾਉਂਦੇ ਹਾਂ। ਤੇ ਇਹ ਜਿਹੜਾ ਹੈਗਾ ਹੈ ਜੀ, ਇਹ ਸੈਚਰਡੇ ਦਾ ਵਲੋਗ ਆ ਤੇ ਸੰਡੇ ਦਾ ਮੈਂ ਤੁਹਾਡੇ ਨਾਲ ਥੋੜ੍ਹਾ ਜਿਹਾ ਸ਼ੇਅਰ ਕਰੂੰਗੀ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਤੇ ਪਲੀਜ਼ ਕਮੈਂਟ ਨਾ ਕਰਨਾ ਭੁੱਲਿਆ ਕਰੋ, ਸਾਰੇ ਜਣੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਮੇਰੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਹੁੰਦੀਆਂ। ਸੋ ਰਿਕੁਐਸਟ ਹੈ ਕਿ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ, ਤੁਸੀਂ ਸਾਰੇ ਜਣੇ ਲਾਈਕ ਕਰਨਾ ਭੁੱਲ ਜਾਂਦੇ ਜੋ, ਤੇ ਪਲੀਜ਼ ਲਾਈਕ the option ਵੀ ਦੱਬ ਦਿਆ ਕਰੋ। ਤੇ ਜੇ ਨੋਟੀਫਿਕੇਸ਼ਨ ਤੁਹਾਨੂੰ ਵੀਡੀਓ ਦੀ ਪਹਿਲਾਂ ਚਾਹੀਦੀ ਹੈ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਦਿਆ ਕਰੋ, ਤਾਂ ਕਿ ਜਿਹੜੀ ਵੀਡੀਓ ਆਵੇ ਉਹ ਤੁਹਾਡੇ ਤੋਂ ਪਹਿਲਾਂ ਪਹੁੰਚ ਜਾਵੇ।
ਤੇ ਸੋ ਸਾਰੇ ਜਾਣੇ ਤੁਸੀਂ ਮਤਲਬ ਮੇਰੇ ਖਿਆਲ ਨਾਲ ਕਿਸੇ ਨੇ ਬੈਲ ਆਈਕਨ ਨੂੰ ਪ੍ਰੈਸ ਨਹੀਂ ਕੀਤਾ ਹੋਣਾ, ਕਿਉਂਕਿ ਤੁਸੀਂ ਸਾਰੇ ਜਾਣੇ ਬਹੁਤ ਲੇਟ ਵੀਡੀਓ ਦੇਖਦੇ ਜੋ ਮੇਰੀ। ਤੇ ਸੋ ਰਿਕੁਐਸਟ ਆ ਕਿ ਸਾਰੇ ਜਾਣੇ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਇੱਥੇ ਦਿਨ ਹੈਗਾ ਸੀ ਜੀ ਸੰਡੇ ਦਾ ਤੇ ਟਾਈਮ ਹੋ ਗਿਆ ਸੀ 11 ਵਜੇ ਦਾ ਤੇ ਮੈਂ ਸਵੇਰ ਦੀ ਕੋਈ ਵੀਡੀਓ ਸ਼ੂਟ ਨਹੀਂ ਕੀਤੀ ਕਿਉਂਕਿ ਬਹੁਤ ਜ਼ਿਆਦਾ ਬਿਜ਼ੀ ਸੀ। ਅੱਜ ਖੁਸ਼ੀਆਂ ਵਾਲਾ ਦਿਨ ਸੀ। ਤੁਹਾਨੂੰ ਦੱਸਦੀ ਹਾਂ ਕਿ ਉਹ ਖੁਸ਼ੀ ਕਿਹੜੀ ਆ, ਤੁਹਾਡੇ ਨਾਲ ਐਂਡ ਤੇ ਸ਼ੇਅਰ ਜ਼ਰੂਰ ਕਰਾਂਗੀ। ਤੇ ਸੋ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਤੇ ਇੱਥੇ ਮੈਂ ਨਾ ਰਾਤੀ ਤਾਂ ਦਾਲ ਹੈਗੀ ਸੀ, ਉਹਦੇ ਨਾਲ ਰੋਟੀ ਖਾ ਲਈ। ਅੱਜ ਕੋਈ ਸਬਜ਼ੀ ਨਹੀਂ ਹੈਗੀ, ਫਿਰ ਪਰੌਂਠੀਆਂ ਲਾਉਣੀਆਂ ਸੀ, ਉਹ ਮੈਂ ਨੀਚੇ ਬੈਠ ਕੇ ਲਾ ਲਈਆਂ। ਤੇ ਚਾਹ ਪਾਣੀ ਬਣਾ ਕੇ ਭਾਂਡੇ ਬਾਹਰ ਕੱਢ ਦਿੱਤੇ ਸੀ ਤੇ ਉਹ ਮੰਮੀ ਮਾਂਜਣ ਡਈ ਸੀ ਬਾਹਰ। ਤੇ ਇੱਥੇ ਮੈਂ ਬਸ ਕਿਚਨ ਦੀ ਕਲੀਨਿੰਗ ਕਰੂੰਗੀ ਤੇ ਬਿਸਤਰੇ ਮੈਂ ਚੱਕ ਲਏ ਸੀ। ਤੇ ਅੱਜ ਖੁਸ਼ੀ ਹੈਗੀ ਆ ਜੀ, ਅੱਜ ਸਾਡੇ ਘਰੇ ਲੱਗ ਗਿਆ ਮਿਸਤਰੀ। ਤੇ ਅਸੀਂ ਪਹਿਲਾਂ ਬਾਹਰਲੀ ਸਾਈਡ, ਜਿੱਥੇ ਗੇਟ ਵਾਲੀ ਸਾਈਡ ਤੁਸੀਂ ਦੇਖਿਆ ਹੋਣਾ ਖਾਲੀ ਥਾਂ ਵਾ, ਮੋਟਰ ਵਾਲਾ ਥਾਂ, ਉੱਥੇ ਆਪਾਂ ਮਤਲਬ ਬਾਥਰੂਮ ਵਗੈਰਾ ਬਣਾਉਣ ਵਾਸਤੇ ਉੱਧਰ ਲਾਇਆ ਹੋਇਆ ਵਾ। ਤੇ ਅੱਜ ਦੀ ਵੀਡੀਓ 'ਚ ਤਾਂ ਮੈਂ ਤੁਹਾਨੂੰ ਇੰਨਾ ਦਿਖਾਊਂਗੀ ਨਹੀਂ, ਤੇ ਸੋ ਜਿਹੜੀ ਕੱਲ੍ਹ ਨੂੰ ਆਊਗੀ ਵੀਡੀਓ, ਉਹਦੇ ਵਿੱਚ ਤੁਹਾਨੂੰ ਜ਼ਰੂਰ ਸਾਰਾ ਕੁਝ ਦਿਖਾਊਂਗੀ। ਤੇ ਸੋ ਤੁਸੀਂ ਸਾਰੇ ਜਣੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰ ਲਿਆ ਕਰੋ। ਤੇ ਪਰਾਂਠੇ ਬਣਾ ਕੇ ਫਿਰ ਮੈਂ ਭਾਂਡੇ ਛੰਨਾ ਬਾਹਰ ਕੱਢਤਾ ਸੀ ਤੇ ਕਿਚਨ ਦੀ ਕਲੀਨਿੰਗ ਕਰਨ ਲੱਗ ਪਈ। ਤੇ ਬੱਚੇ ਵੀ ਕੱਲ੍ਹ ਦੇ ਨਵਾਏ ਹੋਏ ਸੀ ਤੇ ਸਿਰ ਉਹਨਾਂ ਦੇ ਮੈਂ ਤੜਕੇ ਉੱਠ ਕੇ ਵਹਾ ਦਿੱਤੀ ਹੈ। ਤੇ ਅੱਜ ਵੈਸੇ ਮੈਂ ਠੀਕ ਆ, ਅੱਗੇ ਨਾਲੋਂ ਮੈਨੂੰ ਫਰਕ ਆ, ਕਿਉਂਕਿ ਕੱਲ੍ਹ ਤਾਂ ਬਾਹਲੇ ਮੰਦੇ ਹਾਲ ਸੀ, ਬਟ ਅੱਜ ਮੈਂ ਠੀਕ ਆ। ਤੇ ਸੋ ਤੁਸੀਂ ਸਾਰਿਆਂ ਜਣਿਆਂ ਨੇ ਮੈਨੂੰ ਬਹੁਤ ਕਮੈਂਟਸ ਕੀਤੇ ਕਿ ਤੁਸੀਂ ਟੇਕ ਕੇਅਰ ਕਰੋ, ਮਤਲਬ ਆਪਣਾ ਧਿਆਨ ਰੱਖੋ ਤੇ ਸਿਹਤ ਦਾ ਧਿਆਨ ਰੱਖੋ। ਬਹੁਤ ਬਲੈਸਿਸ ਦਿੱਤੀਆਂ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੁਸੀਂ ਮੇਰੇ ਬਾਰੇ ਇੰਨਾ ਸੋਚਦੇ ਜੋ, ਬਹੁਤ ਬਹੁਤ thank you. ਤੁਸੀਂ ਸਾਰੇ ਜਾਣੇ ਮੇਰੀ ਫੈਮਿਲੀ ਹੋ ਤੇ ਮੈਂ ਵੀ ਤੁਹਾਡੇ ਨਾਲ ਫੈਮਿਲੀ ਵਾਂਗੂ ਹੀ ਰਹਿਣਾ ਚਾਹੁੰਦੀ ਹਾਂ। ਤੇ ਪਲੀਜ਼ ਆਪਣਾ ਸਾਥ ਤੇ ਸਪੋਰਟ ਇਵੇਂ ਹੀ ਬਣਾਈ ਰੱਖਿਆ ਕਰੋ, ਇਵੇਂ ਹੀ ਬਣਾਈ ਰੱਖੋ। ਤੇ ਆਪਾਂ ਹੋਰ ਇੰਟਰਸਟਿੰਗ ਵਲੌਗ ਲੈ ਕੇ ਆਇਆ ਕਰਾਂਗੇ ਹੁਣ ਡੇਲੀ ਦੇ ਡੇਲੀ, ਕਿਉਂਕਿ ਮੈਂ ਅੱਜ ਸੱਚੀ ਬਹੁਤ ਖੁਸ਼ ਹਾਂ ਤੇ ਤੁਸੀਂ ਵੀ ਸਾਰੇ ਜਾਣੇ ਮੇਰੀ ਖੁਸ਼ੀ ਦੇ ਵਿੱਚ ਸ਼ਾਮਲ ਹੋ। ਤੇ ਸੋ ਆਪਾਂ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਆਪਾਂ ਮਿਲਦੇ ਹਾਂ ਫਿਰ ਕਿਸੇ ਨੈਕਸਟ ਵਲੌਗ ਦੇ ਨਾਲ। ਤੇ ਪਲੀਜ਼ ਸਾਰੇ ਜਾਣੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਕੇ ਜਾਇਓ ਤੇ ਲਾਈਕ ਕਰਕੇ ਵੀ ਜ਼ਰੂਰ ਜਾਇਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੇ ਵਲੌਗ ਕਿੱਦਾਂ ਦੇ ਲੱਗਦੇ ਆ। ਤੇ ਸੋ ਜਿਹੜੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਆਪਾਂ ਮਿਲਦੇ ਹਾਂ ਜੀ ਨੈਕਸਟ ਵਲੌਗ 'ਚ। Okay, bye, take care.